ਜੇਕਰ ਤੁਸੀਂ Sabmrsibal ਮੋਟਰ ਦਾ ਕੰਮ ਕਰਾਉਣਾ, ਮੋਟਰ ਨਵੀਂ ਲੈਣੀ ਹੈ, ਤਾਂ ਤੁਸੀਂ ਹਜ਼ਾਰਾਂ ਰੁਪਏ ਬਚਾ ਸਕਦੇ ਹੋ। ਪੰਜਾਬ ਤੋਂ ਸਭ ਤੋਂ ਸਸਤੇ ਰੇਟ ਨੇ ਬਾਈਆਂ ਕੋਲੇ ਮੋਟਰਾਂ ਦੇ। ਮੋਟਰ ਨਵੀਂ ਲੈਣੀ ਹੈ Sabmrsibal, ਚਾਹੇ ਲੈਣੀ ਹੈ ਪੁਰਾਣੀ, ਚਾਹੇ ਕੋਈ ਕਰਵਾਉਣੀ ਹੈ ਤੁਸੀਂ ਨੇ ਰਿਪੇਅਰ, ਵੀ ਤਸੱਲੀ ਬਖਸ਼ ਜਿਹੜਾ ਕੰਮ ਕੀਤਾ ਜਾਂਦਾ। ਤੇ ਆਪਾਂ ਜਿਹੜੇ ਪਹਿਲਾਂ ਵੀਡੀਓ ਪਾਈ ਸੀ, ਬਹੁਤ ਕਿਸਾਨ ਵੀਰਾਂ ਦੇ ਸਵਾਲ ਸੀਗੇ, ਅੱਜ ਉਹਨਾਂ ਸਵਾਲਾਂ ਬਾਰੇ ਗੱਲ ਕਰਾਂਗੇ। ਤੇ ਜਿਹੜੀ ਇੱਕ ਠੱਗੀ ਵੱਜਦੀ ਹੈ ਤਾਰ ਲੈਣ ਵੇਲੇ, ਪਹਿਲਾਂ ਵੀ ਆਪਾਂ ਦੱਸਿਆ ਸੀਗਾ, ਉਹਦੇ ਬਾਰੇ ਅੱਜ ਦੁਬਾਰੇ ਗੱਲ ਕਰਾਂਗੇ।
ਕਿਸਾਨ ਭਰਾਵਾਂ ਨਾਲ ਇਹ ਤਾਰ ਲੈਣ ਵੇਲੇ ਸਭ ਤੋਂ ਵੱਡੀ ਠੱਗੀ ਹੁੰਦੀ ਹੈ, ਤੇ ਉਹ ਠੱਗੀ ਕੀ ਹੁੰਦੀ ਹੈ? ਇਹ ਤਾਰ ਨੂੰ ਲੈਣ ਵੇਲੇ ਤੁਹਾਡੇ ਨਾਲ ਸਭ ਤੋਂ ਪਹਿਲਾਂ ਰੇਟ 'ਚ ਠੱਗੀ ਹੁੰਦੀ ਹੈ ਤੇ ਦੂਜੀ ਕੁਆਲਿਟੀ ਠੱਗੀ ਹੁੰਦੀ ਹੈ। ਅੱਜ ਉਹਦੇ ਬਾਰੇ ਬਾਈ ਜੀ ਡਿਟੇਲ ਦੱਸਾਂਗੇ। ਆਪਾਂ ਬੁਢਲਾਡੇ ਆਏ ਹਾਂ ਬਾਈ, ਦੁੱਧ ਲੈ ਲੈਂਦੇ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਇੱਕ ਨਾ ਮੈਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਕਮੈਂਟ ਆ ਰਹੇ ਸੀ ਵੀ ਇਹਦੀ ਗੇਜ ਦਾ ਕਿਵੇਂ ਪਤਾ ਲੱਗੇ। ਆਪਾਂ ਨੇ ਅੱਜ ਸਭ ਤੋਂ ਪਹਿਲਾਂ ਤਾਂ ਗੇਜ ਬਾਰੇ ਦੱਸਣਾ ਵੀ ਗੇਜ ਦਾ ਕਿਵੇਂ ਦੇਖਣਾ ਆਪਾਂ ਨੇ। ਇੱਕ ਬਾਈ ਜੀ ਇਹ ਆ ਗਈ ਦਸ ਐਮ ਐਮ ਤਾਰ, ਦਸ ਐਮ ਐਮ ਤਾਰ ਨੂੰ ਉੱਪਰੋਂ ਕਹਿੰਦੇ ਦਸ ਐਮ ਐਮ ਆ। ਇਸ ਤੋਂ ਬਾਅਦ ਇਹਦੇ ਵਿੱਚ ਇੱਕ, ਜਿਵੇਂ ਦਸ ਆ, ਇੱਕ ਸੌ ਚਾਲੀ ਤਾਰਾਂ ਆਉਣਗੀਆਂ ਟੋਟਲ ਇਹਦੇ ਵਿੱਚ। ਦਸ ਐਮ ਐਮ ਦੇ ਵਿੱਚ ਹਮੇਸ਼ਾ ਇੱਕ ਸੌ ਚਾਲੀ ਤਾਰਾਂ ਆਉਣਗੀਆਂ, ਜਿਹੜਾ ਮਰਜ਼ੀ ਗੇਜ ਲੈ ਲਓ, ਨੌ ਗੇਜ ਲੈ ਲਓ, ਦਸ ਲੈ ਲਓ, ਗਿਆਰਾਂ ਲੈ ਲਓ, ਬਾਰਾਂ ਲੈ ਲਓ। ਇਹਦਾ ਗੇਜ ਕਿਵੇਂ ਨਾਪਿਆ ਜਾਂਦਾਗਾ? ਇੱਕ ਸੌ ਚਾਲੀ ਤਾਰਾਂ ਕੱਲੇ ਬਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇਗੇ। ਜਿਹੜਾ ਆਪਣਾ ਕੱਲਾ ਬਾਲ ਆ ਗਿਆ, ਇਹਦੀ ਮੋਟਾਈ ਨੂੰ ਗੇਜ ਕਹਿੰਦੇ ਨੇ ਵੀ ਗੇਜ ਨਾਪਣਾ। ਇਹ ਨਾਪਣ ਦੀ ਨਾਪਣ ਨੂੰ ਹਰੇਕ ਮਿਸਤਰੀ ਕੋਲੇ, ਪਿੰਡ ਵਾਲੇ ਕੋਲੇ, ਹਰੇਕ ਕੋਲੇ ਮੀਟਰ ਹੁੰਦਾ ਇਹ। ਇਹਦੇ ਨਾਲ ਗੇਜ ਨਾਪਿਆ ਜਾਂਦਾ ਇਹਦਾ। ਕੱਲੀ ਤਾਰ ਦਾ ਗੇਜ ਇਸ ਮੀਟਰ ਨਾਲ ਨਾਪਿਆ ਜਾਂਦਾ, ਕੱਲੇ ਬਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇ।
ਤੇ ਬਾਕੀ ਆਪਾਂ ਜਿੱਥੋਂ ਲੈਂਦੇ ਹਾਂ ਜਿਵੇਂ ਦੁਕਾਨਦਾਰ ਤੋਂ, ਉਦੋਂ ਆਪਾਂ ਲੈ ਵੀ ਸਕਦੇ ਹਾਂ ਵੀ ਮਾਪਣ ਵਾਸਤੇ, ਚੈੱਕ ਕਰਨ ਵਾਸਤੇ।
ਹਾਂਜੀ ਹਾਂ, ਹਰੇਕ ਦੁਕਾਨਦਾਰ ਕੋਲੇ, ਜਿਹੜਾ ਕੋਈ ਵੇਚਦਾ ਮੰਡੀ ਦੇ ਵਿੱਚ, ਕੋਈ ਵੀ ਦੁਕਾਨਦਾਰ ਮਾਲ ਵੇਚਦਾਗਾ, ਉਹਨੂੰ ਉੱਥੇ ਹੀ ਕਹੋ ਮੈਨੂੰ ਗੇਜ ਨਾਪ ਕੇ ਦਿਖਾ ਇਹਦੇ ਬਾਰੇ। ਦਾ ਬਾਰਾਂ ਐਮ ਐਮ ਦੀ ਜੇ ਆਪਾਂ ਨੇ ਦਸ ਐਮ ਐਮ ਦੀ ਬਾਰਾਂ ਗੇਜ ਤਾਰ ਲਵਾਂਗੇ ਤਾਂ ਇਸ ਆਪਾਂ ਮੀਟਰ ਨਾਲ ਆਪਾਂ ਉਹਨੂੰ ਗੇਜ ਉੱਥੇ ਹੀ ਨਾਪ ਕੇ ਲੈ ਸਕਦੇ ਹਾਂਗੇ। ਇਹਦੇ ਵਿੱਚ ਹਮੇਸ਼ਾ ਹੀ ਇੱਕ ਸੌ ਚਾਲੀ ਤਾਰਾਂ ਆਉਣਗੀਆਂ। ਛੇ ਐਮ ਐਮ ਤਾਰ ਲੈਣੀ, ਉਹਦੇ ਵਿੱਚ ਹਮੇਸ਼ਾ ਹੀ ਚੁਰਾਸੀ ਤਾਰਾਂ ਆਉਣਗੀਆਂ। ਇਹ ਇਸ ਤੋਂ ਬਾਅਦ ਆ ਗਏ ਇਹਦੇ ਵਿੱਚ ਟੋਟਲ ਗੇਜ ਨੌ ਗੇਜ, ਦਸ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਵੀ ਇਹਦੇ ਵਿੱਚ ਨੌ ਗੇਜ, ਦਸ ਗੇਜ, ਗਿਆਰਾਂ ਤੇ ਬਾਰਾਂ, ਤੇਰਾਂ ਗੇਜ ਹਜੇ ਤੱਕ ਬਣੀ ਨਹੀਂਗਾ। ਵੀ ਬਾਰਾਂ ਗੇਜ ਆਊ ਤਾਰ, ਇੱਕ ਸੌ ਚਾਲੀ ਤਾਰਾਂ ਆਉਣਗੀਆਂ। ਕੱਲੇ ਬਾਲ ਦੀ ਮੋਟਾਈ ਨੂੰ ਗੇਜ ਗੇਜ ਵਜੋਂ ਨਾਪਿਆ ਜਾਂਦਾ ਕੱਲੇ ਬਾਲ ਦੀ ਮੋਟਾਈ ਨੂੰ। ਜਦੋਂ ਕੱਲੇ ਬਾਲ ਦੀ ਮੋਟਾਈ ਵੱਧ ਗਈ ਤਾਂ ਪੂਰੀ ਦੀ ਪੂਰੀ ਤਾਰੀ ਦੇ ਮੋਟਾਈ ਵਧੂ ਸਾਰੇ ਸਾਰੀ। ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਤਾਰ ਦੀ ਪਹਿਚਾਣ ਬਾਰੇ। ਇਹਦੇ ਵਿੱਚ ਛੇ ਐਮ ਐਮ ਤਾਰ ਆਉਂਦੀ ਹੈ, ਇੱਕ ਦਸ ਆਉਂਦੀ ਹੈ, ਜਿਹੜੀ ਆਪਣੇ ਜ਼ਿਆਦਾਤਰ ਸਭ ਤੋਂ ਵੱਧ ਪਾਈ ਜਾਂਦੀ ਹੈਗੀ। ਜਿਹੜੀ ਛੇ ਐਮ ਐਮ ਤਾਰ ਦੇ ਵਿੱਚ ਆਪਾਂ ਨੇ ਉਸ ਦਿਨ ਇਹ ਨਹੀਂ ਦੱਸਿਆ ਵੀ ਤਾਰਾਂ ਕਿੰਨੀਆਂ ਹੁੰਦੀਆਂ ਨੇਗੀਆਂ। ਛੇ ਐਮ ਐਮ ਦੇ ਵਿੱਚ ਹਮੇਸ਼ਾ ਹੀ ਚੁਰਾਸੀ ਤਾਰਾਂ ਆਉਣਗੀਆਂ ਤੇ ਦਸ ਐਮ ਐਮ ਦੇ ਵਿੱਚ ਇੱਕ ਸੌ ਚਾਲੀ ਤਾਰਾਂ ਆਉਣਗੀਆਂ ਹਮੇਸ਼ਾ ਹੀ। ਇਹ ਤੋਂ ਬਾਅਦ ਇਸ ਤੋਂ ਬਾਅਦ ਗੇਜ ਚੱਲ ਪਏ ਹਰੇਕ ਤਾਰ, ਜਿਵੇਂ ਛੇ ਐਮ ਐਮ ਦੇ ਵਿੱਚ ਨੌ ਗੇਜ, ਦਸ ਗੇਜ, ਗਿਆਰਾਂ ਤੇ ਬਾਰਾਂ, ਤੇਰਾਂ ਗੇਜ ਹਜੇ ਤੱਕ ਬਣੀ ਨਹੀਂ ਜੀ, ਤੇਰਾਂ ਗੇਜ ਇਹ ਦਾ ਉਸੇ ਤਰ੍ਹਾਂ ਹੀ ਦਸ ਐਮ ਐਮ ਆ, ਜਿਵੇਂ ਨੌ ਗੇਜ, ਦਸ ਗੇਜ, ਗਿਆਰਾਂ, ਬਾਰਾਂ, ਤੇਰਾਂ ਇਹ 'ਚ ਵੀ ਨਹੀਂ ਬਣਿਆ। ਜਿਹੜੀ ਫੁੱਲ ਗੇਜ ਹੁੰਦੀ ਹੈ ਬਾਰਾਂ ਗੇਜ ਹੀ ਹੁੰਦੀ ਹੈਗੀ। ਇਹਦੀ ਤਾਰ ਦੀ ਪਹਿਚਾਣ ਤੁਹਾਨੂੰ ਦੱਸਤਾ ਵੀ ਜਿਹੜੇ ਇੱਕ ਸੌ ਚਾਲੀ ਤਾਰਾਂ ਕੱਲੇ ਬਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇਗੇ। ਕੱਲੇ ਬਾਲ ਦੀ ਮੋਟਾਈ ਨੂੰ ਹਰੇਕ ਪਿੰਡ ਦੇ ਵਿੱਚ ਹਰੇਕ ਮਿਸਤਰੀ ਕੋਲੇ ਮੀਟਰ ਹੁੰਦਾ, ਆਪਾਂ ਉੱਥੇ ਇਹਨੂੰ ਮਾਪ ਕੇ ਦੇਖ ਸਕਦੇ ਹਾਂਗੇ। ਕੱਲੇ ਬਾਲ ਦੀ ਮੋਟਾਈ ਨੂੰ ਗੇਜ ਕਹਿੰਦੇ ਨੇ। ਦਸ ਐਮ ਐਮ ਦੇ ਵਿੱਚ ਇੱਕ ਸੌ ਚਾਲੀ ਤਾਰਾਂ ਹੀ ਆਉਣਗੀਆਂ ਹਮੇਸ਼ਾ, ਛੇ ਐਮ ਐਮ ਦੇ ਵਿੱਚ ਚੁਰਾਸੀ ਤਾਰਾਂ ਹੀ ਆਉਣਗੀਆਂ ਹਮੇਸ਼ਾ। ਪਿਛਲੀ ਵੀਡੀਓ ਦੇ ਵਿੱਚ ਰੇਟਾਂ ਬਾਰੇ ਆਪਾਂ ਨੇ ਪਾਤੀ ਸੀ ਕਿ ਛੇ ਐਮ ਐਮ ਦੀ ਫੁੱਲ ਗੇਜ ਦਾ ਰੇਟ ਬਵੰਜਾ ਰੁਪਏ ਸੀਗੇ ਤੇ ਦਸ ਐਮ ਐਮ ਦਾ ਇੱਕ ਸੌ ਚਾਲੀ।
ਅਸੀਂ ਉਹੀ ਰੇਟਾਂ ਨੂੰ ਅੱਗੇ ਇਸ ਤਰ੍ਹਾਂ ਹੀ ਵਧਾ ਰਹੇ ਨਹੀਂ, ਬਲਕਿ ਹੁਣ ਪਹਿਲਾਂ ਨਾਲੋਂ ਪਹਿਲਾਂ ਰੇਟ ਸੀਗਾ ਨੌ ਸੌ ਰੁਪਏ, ਸਾਢੇ ਨੌ ਸੌ ਰੁਪਏ ਕਾਪਰ ਸੀਗਾ, ਅੱਜ ਗਿਆਰਾਂ ਸੌ ਰੁਪਏ ਕਾਪਰ ਪਹੁੰਚ ਚੁੱਕਿਆ। ਪਰ ਆਪਾਂ ਤੁਹਾਡਾ ਪਿਆਰ ਦੇਖ ਕੇ ਉਸੇ ਤੇ ਰੇਟ ਛੇ ਐਮ ਐਮ ਬਵੰਜਾ ਰੁਪਏ ਦੇ ਰਹੇ ਹਾਂ ਅੱਜ ਵੀ। ਛੇ ਐਮ ਐਮ ਬਵੰਜਾ ਰੁਪਏ ਛੇ ਐਮ ਐਮ ਤੇ ਆਪਣਾ ਸਤੱਤਰ ਰੁਪਏ ਦਸ ਐਮ ਐਮ ਤਾਰ। ਗੇਜ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਜੇ ਗੇਜ ਡਾਊਨ ਹੋਵੇ।
ਬਾਕੀ ਵੀਡੀਓ ਦੇਖਣ ਤੋਂ ਪਹਿਲਾਂ ਐਡਰੈਸ ਜਿਹੜਾ ਧਿਆਨ ਨਾਲ ਸੁਣ ਲਓ। ਆਪਾਂ ਖੜ੍ਹੇ ਜਿਹੜਾ ਬੁਢਲਾਡੇ ਤੋਂ ਜਾਖਲ ਵਾਲਾ ਰੋਡ ਹੈ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਗੁਰੂ ਨਾਨਕ ਕਾਲਜ ਹੈ ਤੇ ਇਹ ਜਿਹੜਾ ਪੁਲ ਲੰਘਦਾ ਗੁਰੂ ਨਾਨਕ ਕਾਲਜ ਦੇ ਇੱਥੋਂ ਸਾਹਮਣੇ ਸ਼ਹਿਰ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਸੜਕ ਤੇ ਬਾਈਆਂ ਦੀ ਜਿਹੜੀ ਦੁਕਾਨ ਹੈ, ਦੋਦੜੇ ਵਾਲੇ ਬਾਈ ਵੱਜਦੇ ਨੇ। ਇਹ ਪੁਲ ਤੋਂ ਸਾਹਮਣੇ ਤੁਸੀਂ ਦੇਖ ਰਹੇ ਹੋਣੇ ਜਿਹੜਾ ਹਲਕਾ ਜਿਹਾ ਮੋੜ ਆਉਂਦਾ ਅੱਗੇ, ਉੱਥੇ ਬਾਈਆਂ ਦੀ ਦੁਕਾਨ ਹੈ। ਤੁਸੀਂ ਉੱਥੇ ਬੈਨਰ ਦੇਖ ਸਕਦੇ ਹੋ, ਬੈਨਰ ਲੱਗਿਆ ਹੋਇਆ ਦੋਦੜੇ ਵਾਲੇ। ਬਾਕੀ ਇਹ ਸੜਕ ਉੱਥੇ ਤੱਕ ਜਾਂਦੀ ਹੈ ਤੇ ਜਿਹੜਾ ਇਹ ਅੱਗੇ ਮਤਲਬ ਕਿ ਤੁਸੀਂ ਹਲਕਾ ਜਿਹਾ ਮੋੜ ਦੇਖ ਰਹੇ ਹੋ, ਇੱਥੇ ਮੋੜ ਦੇ ਬਿਲਕੁਲ ਉੱਪਰ ਹੀ ਦੁਕਾਨ ਹੈ ਬਾਈਆਂ ਦੀ, ਆਹ ਦੇਖ ਲਓ।
ਆਪਾਂ ਨੇ ਕਿਸੇ ਵੀ ਮੰਡੀ ਵਿੱਚ ਦੁਕਾਨਦਾਰ ਤੋਂ ਕੋਈ ਵੀ ਤਾਰ ਲੈਣੀ ਹੈ, ਹਮੇਸ਼ਾ ਤੁਹਾਨੂੰ ਨੌ ਤੇ ਦਸ ਗੇਜ ਦੀ ਤਾਰ ਹੀ ਮਿਲਦੀ ਹੈਗੀ। ਇਹ ਨੌ ਦਸ, ਨੌ ਦਸ ਤੇ ਗਿਆਰਾਂ ਗੇਜ, ਇਹ ਤਿੰਨੇ ਤਾਰਾਂ ਹੀ ਮਿਲਦੀਆਂ ਨੇ ਤੁਹਾਨੂੰ, ਉਹ ਵੀ ਨੱਬੇ ਰੁਪਏ ਫੁੱਟ ਦੇ ਹਿਸਾਬ ਨਾਲ ਮਿਲ ਰਹੀਆਂ ਨੇ ਤੁਹਾਨੂੰ ਨੱਬੇ ਰੁਪਏ ਫੁੱਟ ਦੇ ਹਿਸਾਬ ਨਾਲ। ਮੈਨੂੰ ਬਹੁਤ ਸਾਰੇ ਜ਼ਿਮੀਂਦਾਰ ਆਉਂਦੇ, ਦੱਸਦੇ ਨੇ ਸਾਨੂੰ ਨੱਬੇ ਤੋਂ ਪਚਾਨਵੇਂ ਰੁਪਏ। ਨਾਲ ਕੀ ਜਦੋਂ ਪੀਸ ਨਾਲ ਲੈ ਕੇ ਤਾਂ ਗੇਜ ਚੈੱਕ ਕਰਦੇ ਹੋ, ਨੌ ਤੇ ਦਸ ਗੇਜ ਹੀ ਹੁੰਦਾ ਉਹਦਾ। ਨੌ ਤੇ ਦਸ ਗੇਜ ਦੀ ਤੁਹਾਨੂੰ ਤਾਰ ਆ ਨੱਬੇ ਰੁਪਏ ਫੁੱਟ ਮਿਲ ਰਹੀ ਆ। ਬਲਕਿ ਆਪਣੇ ਕੋਲੇ ਬਾਰਾਂ ਗੇਜ ਦੀ ਤਾਰ ਦਾ ਰੇਟ ਸਤੱਤਰ ਰੁਪਏ ਫੁੱਟ ਹੈਗਾ। ਆਪਣੇ ਕੋਲੇ ਬਾਰਾਂ ਗੇਜ ਦੀ ਤਾਰ ਦਾ ਰੇਟ ਸਤੱਤਰ ਰੁਪਏ ਫੁੱਟ ਆ। ਆਪਣੀ ਮੰਡੀ ਦੇ ਵਿੱਚ ਪਤਾ ਕਰਕੇ ਆਇਓ, ਇਹਦਾ ਰੇਟ ਅੱਜ ਇੱਕ ਸੌ ਪੰਜ ਰੁਪਏ ਫੁੱਟ ਤੇ ਜਾ ਚੁੱਕਿਆ ਹੈਗਾ। ਇਹਦਾ ਰੇਟ ਇੱਕ ਸੌ ਪੰਜ ਰੁਪਏ, ਆਪਾਂ ਸਤੱਤਰ ਰੁਪਏ ਫੁੱਟ ਹੀ ਦੇ ਰਹੇ ਹਾਂ। ਆਪਣੇ ਕੋਲੇ ਵੀਰੇ ਇੱਕ ਅਠਾਨਵੇਂ ਰੁਪਏ ਤੇ ਕਮਾਈ ਤੇ ਕੰਮ ਕਰ ਰਹੇ ਹਾਂ। ਜਿਹੜੇ ਦੁਕਾਨਦਾਰ ਨੇ ਉਹ ਵੀਹ ਤੋਂ ਪੱਚੀ ਰੁਪਏ ਫੁੱਟ ਤੇ ਕੰਮ ਕਮਾਈ ਕਰ ਰਹੇ ਨੇ ਉੱਤੇ ਤਾਰ ਦੇ। ਆਪਾਂ ਇੱਕ ਪੰਜਾਹ ਪੈਸੇ ਤੇ ਕਮਾਈ ਤੇ ਕੰਮ ਕਰ ਰਹੇ ਹਾਂਗੇ। ਆਪਾਂ ਨੂੰ ਮੰਡੀ ਦੇ ਵਿੱਚ ਪਤਾ ਕਰਿਓ, ਨੌ ਦਸ ਤੇ ਗਿਆਰਾਂ ਗੇਜ ਦਾ ਰੇਟ ਨੱਬੇ ਤੋਂ ਪਚਾਨਵੇਂ ਰੁਪਏ ਰੇਟ ਮਿਲ ਰਿਹਾ ਅੱਜ। ਨਾ ਕੋਈ ਵੀ ਬੰਦਾ ਵੀਰ ਆਪਣਾ ਦੋ ਸੌ, ਤਿੰਨ ਸੌ ਕਿਲੋਮੀਟਰ, ਚਾਰ ਸੌ ਜਿੱਥੋਂ ਵੀ ਮੰਗਾਉਂਦਾ ਤਾਰ ਆ, ਆਪਾਂ ਇਸੇ ਰੇਟ ਦੇ ਵਿੱਚ ਹੀ ਤਾਰ ਪਹੁੰਚ ਕਰਾਂਗੇ, ਇਸੇ ਸਤੱਤਰ ਰੁਪਏ ਦੇ ਵਿੱਚ। ਜੇਕਰ ਉਹਦੇ ਫੇਰ ਵੀ ਐਂ ਲੱਗਦਾ ਵੀ ਸਾਨੂੰ ਕਿਸ ਤਰ੍ਹਾਂ ਲੱਗਦੀ ਹੈ, ਫਿੱਟ ਨਹੀਂ ਆਉਂਦੀ, ਆਪਣਾ ਵੱਢਿਆ ਵਢਾਇਆ ਪੀਸ ਤਾਰ ਨੂੰ ਦੁਬਾਰੇ ਵਾਪਸ ਕਰ ਸਕਦੇ ਹੋ ਤੇ ਆਪਦੇ ਰੁਪਈਏ ਨਾਲ ਦੀ ਨਾਲ ਗੂਗਲ ਪੇ ਕਰਵਾ ਸਕਦੇ ਹੋਗੇ। ਇਹ 'ਚ ਸਾਨੂੰ ਕੋਈ ਦਿੱਕਤ ਨਹੀਂ ਆਊਗੀ। ਜੇ ਤੁਹਾਨੂੰ ਤਾਰ ਕੱਲ੍ਹ ਨੂੰ ਐਂ ਲੱਗਦਾ ਵੀ ਸਾਡੇ ਫਿੱਟ ਨਹੀਂ ਆਈ ਜਾਂ ਕਿਵੇਂ ਵੀ, ਤਾਰ ਮੰਗਵਾ ਕੇ ਵੱਢਿਆ ਵਢਾਇਆ ਪੀਸ ਸਾਨੂੰ ਵਾਪਸ ਕਰ ਸਕਦੇ, ਸਾਨੂੰ ਕੋਈ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਹੋਊਗਾ। ਸਾਡੀ ਪੂਰੀ ਫੁੱਲ ਗੇਜ ਪੀਵੀਸੀ ਵਧੀਆ, ਸਾਰੇ ਪਾਸੋਂ ਪੂਰੀ ਗਾਰੰਟੀ ਹੋਊਗੀ ਤਾਰ ਦੀ। ਨਵੇਂ ਨੰਬਰ ਦੋ, ਇੱਕ ਇਹ ਵਿੱਚ ਬਹੁਤ ਸਾਰੇ ਨੂੰ ਦੁਕਾਨਦਾਰ ਇਹਨਾਂ ਨੂੰ ਉਲਝਾ ਰਹੇ ਨੇ ਜ਼ਿਮੀਂਦਾਰਾਂ ਨੂੰ ਵੀ ਇਹ ਪੁਰਾਣੇ ਸਕ੍ਰੈਪ ਤੋਂ ਬਣੀ ਹੋਈ ਆ ਜਾਂ ਇਹਦੇ ਵਿੱਚ ਐਲੂਮੀਨੀਅਮ ਦੀਆਂ ਤਾਰਾਂ ਪਾਈਆਂ ਹੋਈਆਂ ਨੇ। ਅਸੀਂ ਉਹ ਚੀਜ਼ ਦੀ ਬਿੱਲ ਤੇ ਬਕਾਇਦਾ ਲਿਖ ਕੇ ਦੇਵਾਂਗੇ ਜੇ ਇੱਕ ਵੀ ਤਾਰ ਵਿੱਚੋਂ ਐਲੂਮੀਨੀਅਮ ਦੀ ਕੱਢਤੀ ਜਾਂ ਇਹ ਪੁਰਾਣੀ ਸਕ੍ਰੈਪ ਤੋਂ ਬਣੀ ਹੋਵੇ, ਨਵੇਂ ਸੀਸੀ ਮਾਲ ਤੋਂ ਬਣੀ ਹੋਈ ਤਾਰ ਹੋਵੇ, ਇਹਦੇ ਵਿੱਚ ਇੱਕ ਵੀ ਪੀਸ ਐਲੂਮੀਨੀਅਮ ਦਾ ਨਹੀਂ ਹੋਊਗਾ, ਇਹ ਮੇਰੀ ਗਾਰੰਟੀ ਹੋਊਗੀ। ਇੱਕ ਨਾ ਤੁਹਾਨੂੰ ਨਾ ਜਿਹੜਾ ਮੰਡੀ ਦੇ ਵਿੱਚ ਦੁਕਾਨਦਾਰ ਜਿਹੜੇ ਤਾਰ ਦਿੰਦੇ ਨੇ, ਇਹ ਸਾਡੇ ਕੋਲੇ ਦਸ ਗੇਜ ਦੀ ਤਾਰ ਆ ਗਈ, ਇਹਦਾ ਰੇਟ ਵੀ ਤੁਹਾਨੂੰ ਅੱਸੀ ਤੋਂ ਨੱਬੇ ਰੁਪਏ ਦੇ ਰਹੇ ਨੇਗੇ। ਦਸ ਗੇਜ ਤਾਰ, ਗੇਜ ਦਾ ਮਤਲਬ ਕੱਲੀ ਤਾਰ ਦੀ ਮੋਟਾਈ ਨੂੰ ਗੇਜ। ਇਹ ਹੈ ਬਾਰਾਂ ਗੇਜ ਤਾਰ ਆ, ਇਹ ਇਹਦਾ ਰੇਟ ਤਾਂ ਇੱਕ ਸੌ ਪੰਜ ਰੁਪਏ ਚੱਲ ਰਿਹਾ ਅੱਜ ਮੰਡੀ ਦੇ ਵਿੱਚ।
ਇੱਕ ਸੌ ਪੰਜ ਰੁਪਏ ਬਾਰਾਂ ਗੇਜ ਦੀ ਤਾਰ ਦਾ ਰੇਟ। ਇਹ ਦਸ ਗੇਜ ਆ ਕੱਲੀ, ਦਸ ਗੇਜ ਦਾ ਰੇਟ ਵੀ ਨੱਬੇ ਤੋਂ ਪਚਾਨਵੇਂ ਰੁਪਏ। ਆਪਾਂ ਬਾਰਾਂ ਗੇਜ ਦਾ ਰੇਟ ਹੀ ਦੇ ਰਹੇ ਹਾਂ ਸਤੱਤਰ ਰੁਪਏ ਫੁੱਟ, ਸਤੱਤਰ ਰੁਪਏ ਫੁੱਟ। ਤੇ ਲਾਲ ਕੋਪਰਾ ਵੀਰੇ, ਜਮਾ ਬਿਲਕੁਲ ਨਵੀਂ ਤਾਰ ਤੋਂ ਬਣਿਆ ਹੋਇਆ ਕੋਪਰਾ ਗਾ, ਇੱਕ ਵੀ ਵਾਲ ਵਿੱਚ ਐਲੂਮੀਨੀਅਮ ਦਾ ਨਹੀਂ ਹੋਊਗਾ। ਇਹ ਸਾਡੀ ਪੂਰੀ ਫੁੱਲ ਗਾਰੰਟੀ ਹੋਊਗੀ।
ਨਹੀਂ, ਇੱਕ ਗੱਲ ਇਹ ਵੀ ਹੈ, ਜਿਵੇਂ ਕਿਸਾਨਾਂ ਨੂੰ ਸਤੱਤਰ ਰੁਪਏ ਫੁੱਟ ਇਹ ਛੋਟੇ ਗੇਜ ਵਾਲੀ ਲਾਈ ਜਾਂਦੇ ਨੇ, ਹਨਾ? ਇਹ ਚੀਜ਼ ਵੀ ਕਰਦੇ ਨੇ।
ਵੀਰੇ ਛੋਟੇ ਗੇਜ ਦੀ ਤਾਰ ਵੀ ਸਤੱਤਰ ਨਹੀਂ, ਉਹ ਵੀ ਨੱਬੇ ਰੁਪਏ ਦੇ ਰਹੇ ਨੇਗੇ, ਉਹ ਵੀ ਉਹ ਵੀ ਨੱਬੇ ਰੁਪਏ ਦੇ ਰਹੇ ਨੇਗੇ।
ਅੱਛਾ, ਉਹ ਵੀ ਨੱਬੇ।
ਆਪਾਂ ਪੂਰੇ ਫੁੱਲ ਗੇਜ ਦੀ ਤਾਰ ਵੀ ਸਤੱਤਰ ਰੁਪਏ ਦਿੰਦੇ ਹੈਗੇ।
ਇਹ ਚੀਜ਼ ਇਹ ਚੀਜ਼ ਦਾ ਮਤਲਬ ਬਹੁਤ ਵੱਡਾ ਉੱਲ ਹੈ, ਅੱਜ ਤੱਕ ਇਹ ਚੀਜ਼ ਦੀ ਆਪਾਂ ਕਦੇ ਦੇਖੀ ਨਹੀਂ ਸੀ, ਕਿਸੇ ਨੇ ਜਾਣਕਾਰੀ ਦਿੱਤੀ ਹੈ ਨਾ।
ਹਾਂ ਵੀਰ ਜੀ, ਇੱਕ ਨਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਅਸੀਂ ਨੇ ਇਹ ਕਿਹਾ ਜੀ ਗੱਲ ਕਿ ਬੋਰ ਜਿੰਨਾ ਮਰਜ਼ੀ ਰੇਤਾ ਮਾਰ ਦਵੇ, ਬਾਹਲੇ ਵੀਰਾਂ ਨੂੰ ਇਹ ਸਮਝ ਨਹੀਂ ਆਈ ਵੀ ਬੋਰ ਬੋਰ ਹਟਾਉਣ, ਰੇਤੇ ਨੂੰ ਹਟਾਉਣ ਵਾਸਤੇ ਵੀਡੀਓ ਪਾਈ ਹੈ। ਅਸੀਂ ਨੇ ਇਹ ਕਿਹਾ ਸੀਗਾ ਵੀ ਬੋਰ ਜਿੰਨਾ ਮਰਜ਼ੀ ਰੇਤਾ ਮਾਰੇ, ਮੋਟਰ ਦੇ ਬੁਸ਼ ਦਸ ਵੀਹ ਦਿਨਾਂ ਬਾਅਦ, ਮਹੀਨੇ ਬਾਅਦ ਮਰਦੇ ਹੋਣ, ਮੋਟਰ ਦੇ ਬੁਸ਼ਾਂ ਦੀ ਗਾਰੰਟੀ ਦੇਵਾਂਗੇ ਛੇ ਮਹੀਨਿਆਂ ਦੀ। ਮੋਟਰ ਦੇ ਬੁਸ਼ਾਂ ਦੀ ਗਾਰੰਟੀ ਦਿੰਦੀ ਰੇਤੇ ਕਾਰਨ, ਅਸੀਂ ਬੋਰ ਦਾ ਰੇਤਾ ਨਹੀਂ ਹਟਾਉਣ ਵਾਸਤੇ ਕਿਹਾ ਸੀਗਾ। ਅਸੀਂ ਹੁਣ ਅੱਜ ਵੀ ਕਹਿੰਦੇ ਆ, ਮੋਟਰ ਜਿੰਨਾ ਮਰਜ਼ੀ ਬੁਸ਼ ਮਾਰਦੀ, ਦਸ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਮੋਟਰ ਜਿੰਨਾ ਮਰਜ਼ੀ ਰੇਤਾ ਕੱਢਦੀ ਹੋਵੇ ਬਾਹਰ, ਬੁਸ਼ ਮਰਦੇ ਹੁਣ ਬਾਰ-ਬਾਰ, ਅਸੀਂ ਛੇ ਮਹੀਨਿਆਂ ਦੀ ਗਾਰੰਟੀ ਫੁੱਲ ਦੇਵਾਂਗੇ। ਜੇ ਦੁਬਾਰੇ ਦਿੱਕਤ ਆਉਂਦੀ ਹੈ, ਨਾ ਇੱਕ ਰੁਪਈਆ ਬੁਸ਼ਾਂ ਦਾ ਲਈਏ ਨਾ ਲੇਬਰ ਦਾ ਲਈਏ, ਬਿਲਕੁਲ ਫ੍ਰੀ ਕਰਕੇ ਦੇਵਾਂਗੇ। ਛੇ ਮਹੀਨੇ ਦੀ ਮੋਟਰ ਦੀ ਪੂਰੀ ਫੁੱਲ ਗਾਰੰਟੀ ਉਹ ਰਿਪੇਅਰ ਦੀ। ਅਸੀਂ ਉਰੇ ਆਪਣੇ ਤੁਹਾਡੇ ਸਾਹਮਣੇ ਮਸ਼ੀਨਾਂ ਦੇਖੋ, ਮਸ਼ੀਨਾਂ ਚੱਲਦੀਆਂ ਨੇ, ਬਾਹਰਲੀਆਂ ਮਸ਼ੀਨਾਂ ਸਾਰੀਆਂ ਮੰਗਵਾਈਆਂ ਹੋਈਆਂ ਨੇ। ਬੁਸ਼ਾਂ ਨੂੰ ਪੂਰੀ ਤਸੱਲੀ ਬਖਸ਼ ਕੰਮ ਕਰਕੇ ਦਿੰਦੇ ਹੈਗੇ। ਛੇ ਮਹੀਨਿਆਂ ਦੀ ਮੋਟਰ ਦੇ ਬੁਸ਼ਾਂ ਦੀ ਗਾਰੰਟੀ ਹੋਊ, ਕੁਝ ਵੀ ਹੁੰਦਾ ਜੀ ਜਦੋਂ ਅਸੀਂ ਇੱਕ ਵਾਰੀ ਆਪਾਂ ਨੇ ਕੰਮ ਕਰਤਾ। ਜੀ ਇੱਕ ਨਾ ਆਪਾਂ ਪਹਿਲਾਂ ਵੀ ਦੱਸਿਆ ਸੀ ਮੋਟਰ ਦੇ ਬੁਸ਼ਾਂ ਵਾਸਤੇ ਸਾਡੀ ਮੇਨ ਅੱਜ ਮੋਟਰ ਆ ਜਿਹੜਾ ਵੀਡੀਓ ਬਣਾਉਣ ਦਾ, ਮੋਟਰ ਦੇ ਬੁਸ਼ਾਂ ਵਾਸਤੇ ਆ। ਬੋਰ ਜਿੰਨਾ ਮਰਜ਼ੀ ਰੇਤਾ ਕੱਢਦਾ ਹੋਵੇ, ਮੋਟਰ ਦੇ ਬੁਸ਼ ਬਾਰ-ਬਾਰ ਮਰਦੇ ਹੋਣ, ਸਾਡੇ ਕੋਲ ਇੱਕ ਵਾਰੀ ਲੈ ਕੇ ਸਾਨੂੰ ਮੁੜ ਕੇ ਇੱਕ ਸਾਲ ਝਾਕਣ ਦੀ ਲੋੜ ਨਹੀਂ ਮੋਟਰ ਦੇ ਕਣੀ। ਤੇ ਇੱਕ ਇੱਕ ਬੇਨਤੀ ਹੋਰ ਆ, ਹਰੇਕ ਪਿੰਡ ਦੇ ਵਿੱਚ ਗਰੁੱਪ ਬਣੇ ਹੁੰਦੇ ਨੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਵੀਰ ਦਾ ਫਾਇਦਾ ਹੋ ਜੇ ਆਪਣੀ ਵੀਡੀਓ ਦੇਖ ਕੇ। ਇਹੀ ਆਪਾਂ ਨੂੰ ਪਿੰਡ ਦੇ ਵਿੱਚ ਦੋ ਚਾਰ ਜਾਂ ਪੰਜ ਸੱਤ ਗਰੁੱਪ ਆਪਣੇ ਕੋਲ ਜ਼ਰੂਰ ਐਡ ਹੁੰਦੇ ਨੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਉਹਦੇ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨਾ ਕਿਸੇ ਵੀਰ ਦਾ ਹੋਰ ਫਾਇਦਾ ਹੋ ਸਕੇ। ਕੰਟੈਕਟ ਨੰਬਰ ਹੈਗਾ ਸਤਾਨਵੇਂ ਇੱਕ ਇਕਵੰਜਾ ਅਠੱਤਰ ਹਜ਼ਾਰ, ਚੁਰਾਨਵੇਂ ਇੱਕ ਸੌ ਤਿਹੱਤਰ ਇਕਾਹਠ ਪੰਜ ਸੌ ਨੜਿਨਵੇਂ, ਸਤਾਨਵੇਂ ਇੱਕ ਇਕਵੰਜਾ ਅਠੱਤਰ ਹਜ਼ਾਰ।